ਲੋਕ ਗਾਇਕ ਪਾਲ ਸਮਾਓ ਦੇ ਘਰ ਧੀ ਨੇ ਲਿਆ ਜਨਮ, ਬੈਂਡ ਵਾਜਿਆਂ ਨਾਲ ਘਰ 'ਚ ਧੀ ਦਾ ਕੀਤਾ ਗਿਆ ਸ਼ਾਨਦਾਰ ਸਵਾਗਤ, ਵਿਆਹ ਵਰਗਾ ਮਾਹੌਲ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬੀ ਲੋਕ ਗਾਇਕ ਪਾਲ ਸਮਾਓ ਦੇ ਘਰ ਧੀ ਨੇ ਜਨਮ ਲਿਆ, ਜਿਸ ਦਾ ਨਾਮ ਪੰਜਾਬ ਕੌਰ ਰੱਖਿਆ ਗਿਆ, ਤਾਂ ਪਿੰਡ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਰਵਾਇਤੀ ਰੰਗ ਦੇ ਵਿੱਚ ਪੂਰਾ ਸਮਾਓ ਪਿੰਡ ਰੰਗਿਆ ਹੋਇਆ ਹੈ। ਗਿੱਧੇ ਤੇ ਬੋਲੀਆਂ ਦੀ ਗੂੰਜ ਪੂਰੇ ਪਿੰਡ ਦੇ ਵਿੱਚ ਗੂੰਜ ਰਹੀ ਹੈ। ਬੈਂਡ ਵਾਜਿਆਂ ਦੇ ਨਾਲ ਲਾਡੋ ਧੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਪਾਲ ਸਮਾਓ ਦੇ ਘਰ ਧੀ ਨੇ ਜਿਵੇਂ ਜਨਮ ਲਿਆ ਤਾਂ ਉਸ ਦਾ ਧਰਤੀ ਦੇ ਨਾਲ ਪੈਰ ਨਹੀਂ ਲੱਗ ਰਿਹਾ ਖੁਸ਼ੀ ਦੇ ਮਾਰੇ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਵੀਡੀਓ ਨੂੰ ਸ਼ੇਅਰ ਕਰੋ। ਜਿਹੜੇ ਲੋਕ ਧੀਆਂ ਨੂੰ ਆਪਣੇ ਸਿਰ ਦੇ ਉੱਤੇ ਬੋਝ ਸਮਝਦੇ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਹੈ। ਪੰਜਾਬ ਕੌਰ ਨਾਮ ਰੱਖਿਆ ਗਿਆ ਤੇ ਜਿਸ ਦਾ ਸ਼ਾਨਦਾਰ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ।